4.5 ਕਿੱਲੇ 4.75 ਕਿੱਲੇ ਨੇੜੇ ਜ਼ਮੀਨ ਹੈ ਜੀ। ਅਸੀਂ ਬਿਨਾਂ ਕਰਚ ਮਤਲਬ ਬਾਲੇ ਤੋਂ ਅੱਗ ਲਾਈ ਤੋਂ ਕਰਚੇ ਖੜੇ ਹੋਵੇ ਉਹ ਸੁਪਰ ਸੀਡਰ ਕਣਕ ਮੁੱਲ ਤੇ ਹੋ ਜਾਈ। ਇਹ ਅੱਗੇ ਹਰ ਵਾਰੀ ਅੱਗ ਲਾ ਕੇ ਅੱਗੇ ਲਾਉਂਦੇ ਰਹੇ, ਤਾਂ ਹੀ ਐਤਕੀ ਕਹਿੰਦੇ ਸੀ ਵੀ ਕੀ ਆ ਅਸੀਂ ਨਾ ਗਲਤ ਹੋਈਏ ਵੀ ਤਾਂ ਨਹੀਂ ਲਾਈ ਸੀ ਜੀ।
ਤੇ ਉਸ ਤੋਂ ਬਾਅਦ 'ਚ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਪਤਾ ਲੱਗਣ ਸੁੰਡੀ ਪਈ ਹੈ ਜਿਹੜੀ?
ਤੇ ਤੀਜੇ ਦਿਨ ਹੀ ਪਤਾ ਲੱਗਣ ਲੱਗ ਗਿਆ ਸੀਗਾ ਜੀ।
ਵਧੀਆ
ਉਹਦੇ ਸਾਹਮਣੇ ਫੜੀ ਆ ਸੁੰਡੀ ਜੀ, ਇਹ ਦੇਖੋ ਆਹ ਸੁੰਡੀ ਖਾ ਰਹੀ ਆ।
ਪਾਇਆ ਜੀ।
ਇਹ ਕਲੋਰੋ ਪਾਉਣ ਤੋਂ ਬਾਅਦ ਫੜੀ ਹੈ।
ਹਾਂਜੀ, ਆ ਹੁਣ ਤੁਹਾਡੇ ਸਾਹਮਣੇ ਫੜ ਹੋਰ ਫੜ ਦਿੰਦੇ ਜੀ।
ਹਾਂਜੀ, ਮਰਦੀ ਨਹੀਂ ਜੀ।
ਫਿਰ ਇੰਨੇ ਪਛੇਤੇ ਕਿਸਮ ਦੇ ਹੁਣ ਬੀਜ ਨਹੀਂ ਮਿਲਦੇ ਜੀ ਇੱਧਰ ਆਪਣੇ ਏਰੀਏ 'ਚ, ਕਣਕ ਕਿੱਥੋਂ ਬੀਜਾਂਗੇ ਜੀ?
ਬਿਲਕੁਲ।
ਇਹਨੇ ਤਾਂ ਹੋਣਾ ਨਹੀਂਗਾ। ਤੇ ਬਾਕੀ ਜੇ ਫਿਰ ਉਹਨੂੰ ਵੀ ਪੈ ਗਈ ਫਿਰ ਕੀ ਕਰਾਂਗੇ ਜੀ?
ਫਿਰ ਇਹ ਵਾਹਣ ਫਿਰ ਖਾਲੀ ਰਹੂਗਾ।
ਦੇਖੋ ਹੁਣ ਤਾਂ ਇਹੀ ਫਿਲਹਾਲ ਤਾਂ ਇਹੀ ਲੱਗ ਰਿਹਾ ਜੀ।
ਕਿਸਾਨ ਕਿਹੜੇ ਹਿਸਾਬ 'ਚ ਇਹ ਕਾਮਯਾਬ ਹੋ? ਜਦ ਝੋਨਾ ਸੀਗਾ ਉਹਦਾ ਕਣਕ ਤੇ ਲੱਗ ਗਿਆ ਤੇ ਫਸਲ ਗਾਂਹ ਨੂੰ ਖਤਮ ਹੈ। ਕਰਾਂ ਕੀ?
ਪਹਿਲਾਂ ਝੋਨੇ ਵੇਲੇ ਰੋਲਣਾ ਪਿਆ ਮੰਡੀਆਂ ਵਿੱਚ।
ਬਹੁਤ ਪੁੱਛ, ਬਹੁਤ ਬੁਰਾ ਹਾਲ ਹੋਇਆ ਜੀ।
ਟਰੈਕਟਰ ਚਲਾਉਂਗੇ, ਇਹ ਜਿਹੜੀ ਜ਼ਮੀਨ ਤੁਸੀਂ ਪੁੱਤਾਂ ਵਾਂਗੂ ਪਾਲੀ ਸੀ ਆਹ ਸੀਗੇ, ਇਹਦੇ ਤੋਂ ਦਿਲ ਕਰੂਗਾ ਇਹਨੂੰ ਵਾਹੁਣ ਨੂੰ?
ਨਹੀਂ ਜੀ, ਬਹੁਤ ਔਖਾ ਕਰੂਗਾ, ਬਹੁਤ ਔਖਾ ਜੀ, ਦਿਲ ਤੇ ਪੱਥਰ ਧਰਨਾ ਪਊਗਾ।
ਜਿਹੜੇ ਮੰਤਰੀ ਬੈਠੇ ਉਸ ਤੋਂ ਅੱਗੇ ਅਫਸਰ ਬੈਠੇ ਆ ਵੱਡੇ ਵੱਡੇ, ਜਿਹੜੇ ਦਾਅਵੇ ਕਰਦੇ ਆ ਕਿ ਐਂ ਬੀਜੋ ਐਂ ਨਾ ਕਰੋ, ਫਿਰ ਕੀ ਸੋਚ ਕੇ ਕਹਿੰਦੇ ਆ ਜੀ?
ਉਹਨਾਂ ਦੇ ਤਾਂ ਆਖੇ ਲੱਗਿਆ ਜੀ, ਉਹਨਾਂ ਦੇ ਗਰੀਬ ਆਖੇ ਲੱਗਿਆ, ਸੁਪਰ ਸੀਡਰ ਨਾ ਬੀਜੋ, ਅੱਗ ਨਾ ਲਾਓ। ਉਹਨਾਂ ਦੇ ਆਖੇ ਲੱਗ ਕੇ ਆਹ ਰਿਜ਼ਲਟ ਨਿਕਲਿਆ ਜੀ ਸਾਡਾ।
ਇਹ ਸਵਾ ਕਿੱਲਾ ਜੀ, 1.75 ਕਿੱਲੇ ਉਹ ਹੈ, 1.5 ਕਿੱਲਾ ਹੋਰ ਪਾਸੇ ਆ ਸਾਡਾ ਜੀ, 4.5 4.75 ਕਿੱਲੇ ਕਣਕ ਮਤਲਬ ਫਸਲ ਆ ਜੀ।
ਠੀਕ ਹੈ। ਅੱਛਾ, ਇਹ ਅੱਡੋ ਅੱਡ ਥਾਂ ਤੇ ਬੀਜੀ ਹੈ ਕਣਕ ਤੁਸੀਂ, ਤੇ ਤਿੰਨੇ ਥਾਵਾਂ ਤੇ ਸੁੰਡੀ ਪੈ ਗਈ?
ਹਾਂਜੀ ਹਾਂਜੀ ਹਾਂਜੀ, ਸਾਰੇ ਥਾਵਾਂ ਤੇ ਆ ਜੀ।
ਸਾਰੇ ਥਾਵਾਂ ਤੇ ਪੈ ਗਈ।
ਹਾਂਜੀ ਹਾਂਜੀ, ਘੱਟੋ ਘੱਟ 6-7 ਹਜ਼ਾਰ ਰੁਪਏ ਤੋਂ ਪਹਿਲਾਂ ਕਿੱਲਾ ਖਰਚਾ ਪੈ ਗਿਆ ਜੀ।
7000 ਰੁਪਏ ਕਿੱਲਾ ਖਾ ਗਿਆ ਜੀ
ਖਰਚਾ ਪੈ ਗਿਆ।
ਹਾਂਜੀ, ਇਹ ਤੋਂ ਪਹਿਲਾਂ ਪੈ ਗਿਆ ਜੀ, ਜਿਹੜਾ ਜਾਣੀ ਕਿ ਮਿੱਟੀ ਬਣ ਗਿਆ, ਤਬਾਹ ਹੋ ਗਿਆ।
ਖਰਚਾ ਹੋ ਗਿਆ। ਹਜੇ ਜਿਹੜਾ ਦੁਬਾਰੇ ਹੋਊਗਾ ਵੱਖਰਾ ਜੀ, ਹਜੇ ਜਿਹੜਾ ਦੁਬਾਰੇ ਆਪਦਾ ਉਪਾਅ ਕਰੂਗਾ, ਕੁਛ ਨਾ ਕੁਛ ਬੀਜੂਗਾ, ਕੁਛ ਨਾ ਕਰੂਗਾ।
ਦੁਬਾਰੇ ਪਤਾ ਜੀ ਉਮੀਦ ਹੈਗੀ, ਕਿਉਂਕਿ ਹੁਣ 20 ਦਿਨ ਤਾਂ ਲੱਗ ਜਾਣੇ ਲਗਭਗ ਉਸ ਤੋਂ ਬਾਅਦ।
ਮੁਸ਼ਕਲ ਹੈ, ਨਹੀਂ ਹੁੰਦਾ ਜੀ।
ਮੁੱਖ ਮੰਤਰੀ ਦਾਅਵਾ ਕਰਦੇ ਮੈਂ ਸਾਰਾ ਕੁਝ ਕਰਦਾ ਰਿਹਾ, ਕਹਿੰਦੇ ਖੇਤਾਂ ਵਿੱਚ ਜਾ ਕੇ।
ਮੈਂ ਕੁਛ ਵੀ ਨਹੀਂ ਕਰਿਆ ਇਹਨੇ ਤਾਂ।
ਤੇ ਫਿਰ ਉਹਨੂੰ ਪਤਾ ਕੀ ਹੈ ਖੇਤਾਂ ਬਾਰੇ? ਜੇ ਕਰਦਾ ਰਿਹਾ ਤਾਂ ਉਹਨੂੰ ਪਤਾ ਹੋਣਾ ਚਾਹੀਦਾ।
ਜਿਹੜਾ ਕੁਛ ਇਹਦੇ ਰਾਜ 'ਚ ਹੋਇਆ 70 ਸਾਲ 'ਚ ਨਹੀਂ ਹੋਇਆ। ਜੇ ਅੱਗ ਲਾਈ ਹੁੰਦੀ ਨਹੀਂ ਪੈਂਦੀ ਸੀ।
ਜਿਨ੍ਹਾਂ ਨੇ ਅੱਗ ਲਾਈ ਉਹਨਾਂ ਸਹੀ ਹੈ।
ਉਹਨਾਂ ਦੇ ਵਧੀਆ ਖੜੀਆਂ, ਉਹ ਵਧੀਆ ਖੜੀਆਂ ਜਿਨ੍ਹਾਂ ਨੇ ਅੱਗ ਲਾਈ ਹੈ।
ਠੀਕ ਹੈ।
ਅਸੀਂ ਆਪਦੀ ਫਸਲ ਪਾਲਦੇ ਹਾਂ, ਸਾਰੇ ਦੇਸ਼ ਨੂੰ ਪਾਲਦੇ ਹਾਂ, ਅਨਾਜ ਪੈਦਾ ਕਰਦੇ ਹਾਂ, ਤੇ ਸਾਡਾ ਦੇਖੋ ਹਾਲ, ਅੱਗੇ ਹੀ ਪਹਿਲਾਂ ਹੀ ਕਿਸਾਨ ਮਰਿਆ ਹੋਇਆ, ਬਹੁਤ ਕਰਜ਼ੇ ਦੀ ਇਹ ਡਾਬ ਹੇਠਾਂ ਬਹੁਤ ਥੱਲੇ ਆਇਆ ਹੋਇਆ। ਦੇਖੋ ਕਿਸਾਨ ਖੁਦਕੁਸ਼ੀ ਨਾ ਕਰੇ ਤਾਂ ਹੋਰ ਕੀ ਕਰੇ।
ਐਮਐਲਏ ਮੁੱਖ ਮੰਤਰੀ ਤਾਂ ਕਹਿੰਦੇ ਕਿ ਮੈਂ ਕਿਸਾਨਾਂ ਦਾ ਮੁੰਡਾ, ਪਰ ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣਦੇ?
ਨਹੀਂ ਨਹੀਂ, ਕੋਈ ਨਹੀਂ ਸੁਣਦਾ ਜੀ। ਮੁੰਡੇ ਮੁੰਡੇ ਇਕੱਲੇ ਕਿਸਾਨਾਂ ਦੇ ਆ, ਹੋਰ ਕੁਛ ਨਹੀਂ ਉਹਨਾਂ 'ਚ। ਕੁਛ ਕੱਢਣ ਪਾਉਣ ਨਹੀਂ, ਇਕੱਲੇ ਨਾ ਹੀ ਕਿਸਾਨਾਂ ਦਾ ਉਹਨਾਂ ਚੱਲਦਾ, ਹੋਰ ਕੋਈ ਗੱਲਬਾਤ ਨਹੀਂ। 1 ਲੀਟਰ ਕਲੋਰੋ 300 350 ਲੀਟਰ ਇੱਕ ਹੋਰ ਵਿੱਚ ਸੁੱਟਣਾ ਪੈ ਗਿਆ ਇਹਦੇ।
ਹੋਰ ਪਈ ਹੈ।
ਹਾਂਜੀ, ਉਹ ਵਿੱਚ ਹੀ ਸੁੰਡੀ ਪੈਂਦੀ ਹੈ, ਨਾ ਉਹ ਸੁੰਡੀ ਮਰਦੀ ਹੈ, ਨਾ ਆਵਾਜ਼, ਨਾ ਕਣਕ ਹੈ। ਪੈਸੇ ਕੋਲੋਂ ਲਾ ਲਾ ਕੇ ਫੂਕੀ ਜਾਂਦੇ ਆ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਲਗਾਤਾਰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਕਣਕ ਹੈ, ਕਣਕ ਦੀ ਫਸਲ ਜਿਹੜੀ ਬੀਜੀ ਹੋਈ ਉਹਨੂੰ ਸੁੰਡੀ ਪੈ ਚੁੱਕੀ ਹੈ। ਕਿਸਾਨ ਨੇ ਜਿਹੜੇ ਉਹ ਤਬਾਹ ਹੁੰਦੇ ਨਜ਼ਰ ਆ ਰਹੇ। ਉਹਦਾ ਕਾਰਨ ਇਹ ਹੈ ਕਿ ਪਹਿਲਾਂ ਝੋਨਾ ਜਿਹੜਾ ਉਹਨਾਂ ਨੂੰ ਰੁਲਣਾ ਪਿਆ ਮੰਡੀਆਂ ਦੇ ਵਿੱਚ, ਉਸ ਤੋਂ ਬਾਅਦ ਕਣਕ ਤੋਂ ਉਮੀਦ ਸੀ ਕਿ ਕਣਕ ਚਲੋ ਹੋਊਗੀ, ਚੰਗੀ ਹੋਊਗੀ, ਵੇਚਾਂਗੇ ਵਟਾਂਗੇ, ਪਰ ਹੁਣ ਕਣਕ ਨੂੰ ਆ ਜਿਹੜੀ ਫਸਲ ਹੋਣ ਤੋਂ ਪਹਿਲਾਂ ਹੀ ਸੁੰਡੀ ਪੈ ਰਹੀ ਹੈ। ਤਸਵੀਰ ਦਿਖਾ ਦਿੰਦੇ ਆ ਕਿ ਜਿਹੜੇ ਖੇਤ ਦੇ ਵਿੱਚ ਅਸੀਂ ਖੜੇ ਹਾਂ, ਉਹ ਲਗਭਗ 4 ਤੋਂ 5 ਕਿੱਲੇ ਜ਼ਮੀਨ ਦੇ ਵਿੱਚ ਜਿਹੜੀ ਕਣਕ ਬੀਜੀ ਹੈ, ਉਹ ਸਾਰੀ ਦੀ ਸਾਰੀ ਨੂੰ ਸੁੰਡੀ ਪੈ ਗਈ ਹੈ ਤੇ ਨਾਲ ਲੱਗਦੀ ਹੋਰ ਕਣਕ ਨੂੰ ਵੀ ਪੈਣ ਨੂੰ ਤਿਆਰ ਹੈ। ਗੱਲਬਾਤ ਕਰਦੇ ਹਾਂ ਕਿਸਾਨ ਦੇ ਨਾਲ ਕਿ ਇਸ ਤੋਂ ਬਾਅਦ ਕੀ ਹੋਊਗਾ ਤੇ ਕਿਵੇਂ ਸਾਰਾ ਕੁਝ ਹੈ। ਸਭ ਤੋਂ ਪਹਿਲਾਂ ਤੁਹਾਡੀ ਜ਼ਮੀਨ ਹੈ ਜੀ?
ਹਾਂਜੀ।
ਕੀ ਹੋਇਆ ਜੀ, ਕਿੰਨੀ ਜ਼ਮੀਨ ਹੈ ਤੇ ਕੀ ਹੋਇਆ ਜੀ?
ਸਾਢੇ 4 ਕਿੱਲੇ ਪੌਣੇ 5 ਕਿੱਲੇ ਨੇੜ ਜ਼ਮੀਨ ਹੈ ਜੀ। ਅਸੀਂ ਬਿਨਾਂ ਕਰਚ ਮਤਲਬ ਬਾਲੇ ਤੋਂ ਅੱਗ ਲਾਈ ਤੋਂ ਕਰਚੇ ਖੜੇ ਉਵੇਂ ਸੁਪਰ ਸੀਡਰ ਨਾਲ ਕਣਕ ਮੁੱਲ ਤੇ ਵਜਾਈ ਸੀ, ਮਤਲਬ ਕਿਰਾਏ ਤੇ, ਆਪਦੇ ਟਰੈਕਟਰ ਨਾਲ ਨਹੀਂ ਸਾਥੋਂ ਬੀਜੀ ਗਈ ਤੇ ਮਸ਼ੀਨਰੀ ਹੈ ਨਹੀਂ ਸੀ ਐਡੀ।
ਹੂੰ ਠੀਕ ਹੈ ਜੀ।
ਉਹ ਅਸੀਂ ਬੀਜਤੀ ਜੀ। ਬੀਜਣ ਤੋਂ ਬਾਅਦ ਕਣਕ ਉੱਗਰ ਹੀ ਵਧੀਆ, ਉੱਗਰ ਤੋਂ ਬਾਅਦ ਬੂਝੇ ਸੁੱਕਣ ਲੱਗ ਗਿਆ ਹਫ਼ਤੇ ਕੇ ਬਾਅਦ, ਜਦ ਦਿਸਣ ਲੱਗ ਗਈ।
ਹੂੰ ਹੂੰ
ਅਸੀਂ ਦੂਜੇ ਕਿਸਾਨਾਂ ਦੀ ਰਾਏ ਲਈ, ਕਿਸੇ ਦੀ ਦਵਾਈਆਂ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਪਾਣੀ ਲਾ ਕੇ ਤੇ ਇਹਨੂੰ ਕਲੋਰੋ ਪਾ ਦਿਓ।
ਜੀ।
ਅਸੀਂ ਪਾਣੀ ਲਾ ਕੇ ਕਲੋਰੋ ਪਾਤੀ ਜੀ, 50% ਕਿੱਲੇ ਦੀ ਲੀਟਰ ਪਾਤਾ।
ਹੂੰ ਜੀ।
ਜਦੋਂ ਤੋਂ ਪਾਣੀ ਲਾਤਾ ਉਦੋਂ ਬਾਅਦ ਤਾਂ ਬਸ ਆਹ ਹਾਲ ਹੋ ਗਿਆ ਜੀ। ਪਹਿਲਾਂ ਕਣਕ ਪੂਰੀ ਵਧੀਆ ਖੜੀ ਸੀ ਜੀ।
ਪਹਿਲਾਂ ਵਧੀਆ ਖੜੀ ਸੀ।
ਹਾਂਜੀ, ਪਹਿਲਾਂ ਤਾਂ ਉਹ ਦੂਜੀਆਂ ਕਣਕਾਂ ਵਰਗੀ ਖੜੀ ਸੀ ਜੀ।
ਤੁਸੀਂ ਅੱਗ ਨਹੀਂ ਲਾਈ?
ਨਾ ਜੀ, ਜਮਾਂ ਹੀ ਨਹੀਂ ਲਾਈ ਜੀ ਅਸੀਂ ਇਹ, ਨਾ ਜੀ ਭੋਰਾ ਵੀ ਨਹੀਂ ਲਾਈ।
ਜਮਾਂ ਨਹੀਂ ਲਾਈ।
ਵੇਖ ਲਓ ਕਿਤੇ ਪੱਤਾ ਮੱਚਿਆ ਵੀ ਵਿਖਾ ਦਿਓ।
ਕੀ ਸੋਚਿਆ ਕੀ ਸੀਗਾ ਵੀ ਅੱਗ ਕਿਉਂ ਨਹੀਂ ਲਾਉਣੀ?
ਸੋਚਿਆ ਸੀ ਇੱਕ ਤਾਂ ਸਰਕਾਰ ਜੀ ਪਰਚੇ ਪਾ ਰਹੀ ਸੀਗੀ, ਇਸ ਗੱਲ ਤੋਂ ਡਰ ਸੀ।
ਹਾਂ। ਹੂੰ
ਬਾਕੀ ਚੱਲ ਇਉਂ ਸੀ ਵੀ ਕੁਦਰਤ ਦਾ ਵੀ ਆਪਾਂ ਖਿਆਲ ਰੱਖਣਾ ਜੀ। ਉਹ ਹਾਂ ਨੁਕਸਾਨ ਵੀ ਜੇ ਹੋ ਸਕੇ ਆਪਣਾ ਕੀ ਆ ਵੀ ਬਚਦੀ ਰਹਿੰਦੀ ਹੋਵੇ ਆਪਣੇ ਕਰਕੇ ਤਾਂ ਵੀ ਆਪ ਵੀ ਰੱਖ ਕੇ ਵੀ।
ਹਾਂ, ਵੀ ਨੁਕਸਾਨ ਨਾ ਕਰੀਏ। ਪਰ ਇਹ ਸੋਚਿਆ ਸੀਗਾ ਕਿ ਆਪਾਂ ਕੁਦਰਤ ਨੂੰ ਬਚਾਵਾਂਗੇ ਤਾਂ ਆਪਣਾ ਨੁਕਸਾਨ ਹੋ ਗਿਆ?
ਨਹੀਂ ਜੀ, ਇਹ ਨਹੀਂ ਨਾ ਸੋਚਿਆ ਸੀ।
ਹੂੰ
ਇਹ ਅੱਗੇ ਹਰ ਵਾਰੀ ਅੱਗ ਲਾ ਕੇ ਅੱਗੇ ਲਾਉਂਦੇ ਰਹੇ, ਤਾਂ ਹੀ ਐਤਕੀ ਕਹਿੰਦੇ ਸੀ ਵੀ ਕੀ ਆ ਅਸੀਂ ਨਾ ਗਲਤ ਹੋਈਏ, ਵੀ ਤਾਂ ਨਹੀਂ ਲਾਈ ਸੀ ਜੀ।
ਹਾਂ, ਤਾਂ ਨਹੀਂ ਲਾਈ।
ਹਾਂਜੀ।
ਹਾਂ, ਤੇ ਉਸ ਤੋਂ ਬਾਅਦ 'ਚ ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਪਤਾ ਲੱਗਣ ਸੁੰਡੀ ਪਈ ਹੈ ਜਿਹੜੀ?
ਤੀਜੇ ਦਿਨ ਹੀ ਪਤਾ ਲੱਗਣ ਲੱਗ ਗਿਆ ਸੀਗਾ ਜੀ।
ਉਦੋਂ ਪਤਾ ਲੱਗਣ ਲੱਗ ਗਿਆ।
ਹਾਂਜੀ ਹਾਂਜੀ, ਵੀ ਕਣਕ
ਉਸ ਤੋਂ ਬਾਅਦ ਕੋਈ ਸਰਕਾਰੀ ਦਰਬਾਰੇ ਕਿਸੇ ਨੇ ਗੱਲਬਾਤ ਕੀਤੀ ਕਿ ਡਾਕਟਰ ਦੇ ਨਾਲ ਕਿਸੇ ਹੋਰ ਨਾਲ?
ਨਹੀਂ ਜੀ, ਉਹ ਬਸ ਜਿਹੜੇ ਦਵਾਈਆਂ ਵਾਲੇ ਹੁੰਦੇ ਆ, ਰੇਹਾਂ ਸਪਰੇਅ ਵਾਲੇ ਹੁੰਦੇ ਆ, ਉਹਨਾਂ ਤੋਂ ਰਹਿ ਲਏ ਆ। ਉਹ ਕੋਈ ਕਹਿੰਦਾ ਆਹ ਸਪਰੇਅ ਕਰ ਦਿਓ ਜੀ, ਕੋਈ ਕਹਿੰਦਾ ਕੋਰਾਜਨ ਕਰ ਦਿਓ, ਕੋਈ ਕਹਿੰਦਾ ਤੁਸੀਂ ਸਾਈਪਰ ਪਾ ਦਿਓ ਜੀ, ਕੋਈ ਕਹਿੰਦਾ ਕਲੋਰੋ ਛਿੜਕ ਦਿਓ, ਤੇ ਰਿਜ਼ਲਟ ਕਿਸੇ ਦਾ ਕੋਈ ਨਹੀਂ ਆ ਰਿਹਾ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਗੋਹ ਵਾਲੀ ਵੀ ਪੈ ਰਹੀ ਹੈ, ਇਹ ਤਾਂ ਜੜ ਵਾਲੀ ਹੈ ਜੀ, ਉਦੋਂ ਤਾਂ ਹੁਣ ਗੋਹ ਵਾਲੀ ਪੈ ਰਹੀ ਹੈ ਜੀ ਦੂਜੇ ਕਣਕਾਂ ਨੂੰ।
ਮਤਲਬ ਖਰਚਾ ਕਰ ਰਹੇ ਹੋ ਲਗਾਤਾਰ ਪਰ ਅਸਰ ਨਹੀਂ ਹੋ ਰਿਹਾ ਕਿਸੇ।
ਹਾਂਜੀ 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 ਹਾਂਜੀ। ਹੁਣ ਇਹ ਵਾਹਣ ਨੂੰ ਪਾਣੀ ਲਾਇਆ ਹੋਇਆ ਜੀ, ਘੱਟ ਤੋਂ ਘੱਟ ਇਹ 20 ਦਿਨ ਬੱਤਰ ਨਹੀਂ ਆਉਣਾ ਵਾਹਣ।
ਹਾਂ ਹਾਂ
ਉਦੋਂ ਬਾਅਦ ਜੇ ਇਹਨੂੰ ਵਾਹਾਂਗੇ, ਬਾਕੀ ਮੌਸਮ ਤੇ ਡਿਪੈਂਡ ਹੈ, ਜੇ ਮੀਂਹ ਪੈ ਗਿਆ ਤਾਂ ਹੋ ਸਕਦਾ ਮਹੀਨਾ ਹੀ ਲੰਘ ਜੇ।
ਹੂੰ
ਫਿਰ ਇੰਨੇ ਪਛੇਤੀ ਕਿਸਮ ਦੇ ਹੁਣ ਬੀਜ ਨਹੀਂ ਮਿਲਦੇ ਜੀ ਇੱਧਰ ਆਪਣੇ ਏਰੀਏ 'ਚ, ਕਣਕ ਕਿੱਥੋਂ ਬੀਜਾਂਗੇ ਜੀ, ਇਹਨੇ ਤਾਂ ਹੋਣਾ ਨੀਗਾ।
ਬਿਲਕੁਲ।
ਤੇ ਬਾਕੀ ਜੇ ਫਿਰ ਉਹਨੂੰ ਵੀ ਪੈ ਗਈ ਫਿਰ ਕੀ ਕਰਾਂਗੇ ਜੀ?
ਪਰ ਇਹ ਵਾਹਣ ਫਿਰ ਖਾਲੀ ਰਹੂਗਾ।
ਦੇਖੋ ਹੁਣ ਤਾਂ ਇਹੀ ਫਿਲਹਾਲ ਤਾਂ ਇਹੀ ਲੱਗ ਰਿਹਾ ਜੀ।
ਬਿਲਕੁਲ, ਜਦੋਂ ਫਸਲ ਬੀਜੀ ਨਹੀਂ ਜਾਣੀ, ਸਮਾਂ ਹੈ ਨਹੀਂ ਕਿ।
ਹਾਂਜੀ, ਫਿਲਹਾਲ ਤਾਂ ਇਹੀ ਲੱਗ ਰਿਹਾ ਜੀ।
ਬਿਲਕੁਲ ਜੀ।
ਹਾਂਜੀ।
ਜੀ, ਤਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਕਿਸਾਨਾਂ ਨੇ ਸੋਚਿਆ ਕਿ ਅੱਗ ਆਪਾਂ ਨਾ ਲਾਈਏ ਕਿਉਂਕਿ ਜੇ ਅੱਗ ਲਾਉਂਦੇ ਸੀ ਤੇ ਪਰਚੇ ਦਾ ਡਰ ਹੈ ਜਿਵੇਂ ਉਹਨਾਂ ਨੇ ਕਿਹਾ, ਦੂਜਾ ਵੀ ਕੁਦਰਤ ਨੂੰ ਬਚਾ ਲਈਏ, ਪਰ ਕੀ ਸੋਚਿਆ ਸੀ ਕਿ ਕੁਦਰਤ ਨੂੰ ਬਚਾਵਾਂਗੇ ਤਾਂ ਖੁਦ ਤਬਾਹ ਹੋ ਜਾਂਗੇ?
ਦੇਖੋ ਜੀ, ਸਾਡਾ ਕੋਈ ਅੱਗ ਲਾਉਣਾ ਸ਼ੌਂਕ ਨਹੀਂ ਗਾ।
ਹੂੰ
ਦੇਖੋ, ਇਹ ਅਨਾਜ ਪੈਦਾ ਕਰਦਾ ਕਿਸਾਨ, ਸਾਰੀ ਦੁਨੀਆ ਨੂੰ ਪਾਲਦਾ। ਆਹ ਦੇਖੋ ਜਿਹੜਾ ਤੁਹਾਡੇ ਸਾਹਮਣੇ ਹੀ ਹੈ ਜੀ, ਅੱਗ ਨਹੀਂ ਲਾਈ ਇਸ ਕਿਸਾਨ ਨੇ, ਸੁਪਰ ਸੀਡਰ ਨਾਲ ਬੀਜੀ ਹੈ।
ਜੀ।
ਪਹਿਲਾਂ ਤਾਂ ਸਾਨੂੰ ਬਹੁਤ ਹੈਰਾਨ ਕਰਿਆ DAP ਨੇ, ਉਹ ਨਹੀਂ ਮਿਲ ਰਹੀ ਸੀ।
ਹੂੰ
ਜੋ ਮਿਲੀ ਤਾਂ ਬਹੁਤ ਪਛੇਤੀ ਹੋ ਕੇ ਅਸੀਂ ਇਹ ਬੀਜੀ। ਜੋ ਬੀਜੀ ਤਾਂ ਇਹ ਜਦੋਂ ਪਾਣੀ ਲਾਉਣ ਤੋਂ ਪਹਿਲਾਂ ਹੀ ਸੁੱਕਣ ਲੱਗ ਗਈ।
ਜੀ।
ਆਹ ਤੁਹਾਡੇ ਸਾਹਮਣੇ ਆ, ਵੇਖੋ ਕਿੱਥੋਂ ਤਾਈਂ ਹੈ ਹੀ ਨਹੀਂ ਕਣਕ।
ਹੂੰ
ਉਧਰ ਵੀ ਇਹ ਨਹੀਂ ਅੱਗ ਤਾਂ ਲਾਈ ਨਹੀਂ ਇਹਨੇ,
ਸਾਰੇ ਹੈ ਹੀ ਨਹੀਂ ਕਿਤੇ ਵੀ। ਵੇਖੋ, ਇਹ ਸਰਕਾਰ ਵੱਡੇ ਵੱਡੇ ਰਾਵਣ ਬਣਾ ਕੇ ਹੋਰ ਆਤਿਸ਼ਬਾਜ਼ੀਆਂ ਚਲਾ ਕੇ ਉਹਨਾਂ ਦਾ ਕੋਈ, ਇਹਨਾਂ ਦਾ ਕੋਈ ਗੈਸ ਨਹੀਂ ਬਣਦਾ, ਕੋਈ ਧੂੰਆਂ ਨਹੀਂ ਬਣਦਾ। ਸਾਡਾ ਜਦੋਂ ਅਸੀਂ 5-7 ਦਿਨ ਸਿਰਫ ਅੱਗ ਲਾਉਂਦੇ ਹਾਂ, ਅਸੀਂ ਆਪਦੀ ਫਸਲ ਪਾਲਦੇ ਹਾਂ, ਸਾਰੇ ਦੇਸ਼ ਨੂੰ ਪਾਲਦੇ ਹਾਂ, ਅਨਾਜ ਪੈਦਾ ਕਰਦੇ ਹਾਂ, ਤੇ ਸਾਡਾ ਦੇਖੋ ਹਾਲ, ਅੱਗੇ ਹੀ ਪਹਿਲਾਂ ਹੀ ਕਿਸਾਨ ਮਰਿਆ ਹੋਇਆ, ਬਹੁਤ ਕਰਜ਼ੇ ਦੀ ਦਾਬ ਹੇਠਾਂ ਬਹੁਤ ਥੱਲੇ ਆਇਆ ਹੋਇਆ। ਦੇਖੋ, ਕਿਸਾਨ ਖੁਦਕੁਸ਼ੀ ਨਾ ਕਰੇ ਤਾਂ ਹੋਰ ਕੀ ਕਰੇ? ਕਿੱਥੋਂ ਬੱਚੇ ਪਾਲੂਗਾ ਦੱਸੋ? ਕਦੋਂ ਹੁਣ 20 ਦਿਨਾਂ ਨੂੰ, 25 ਦਿਨਾਂ ਨੂੰ ਬੱਤ ਆਊਗੀ, ਫੇਰ ਇਹ ਬੀਜੀ ਜਾਊਗੀ ਦੁਬਾਰੇ, ਫੇਰ ਹੋਣੀ ਨਹੀਂ, ਕਣਕ ਹੀ ਨਹੀਂ ਮਿਲਣੀ ਹੋਣੀ।
ਰਾਤੇ ਨਹੀਂ ਆਉਂਦੀ, ਕਦੋਂ ਵੇਚੀ ਮੁੜ ਕੇ ਹੁੰਦੀ ਨਹੀਂ ਕਣਕ ਇਹ।
ਅੱਜ ਜਿਵੇਂ ਸਰਕਾਰ ਕਹਿੰਦੀ ਹੈ ਕਿ ਜਿਹੜੇ ਅੱਗ ਲਾਉਂਦੇ ਆ ਕਿਸਾਨ ਸਾਨੂੰ ਸੈਟਲਾਈਟ ਦੇ ਨਾਲ ਦਿਖ ਜਾਂਦੇ ਉੱਤੋਂ, ਤੇ ਹੁਣ ਇਹ ਕਣਕ ਨਹੀਂ ਦਿਖਦੀ ਕਿ ਇੱਥੇ ਹੈ ਨਹੀਂ, ਕਿ ਕੀ ਕਾਰਨ ਹੈ, ਕੋਈ ਪੁੱਛਣ ਆਇਆ?
ਹਾਂਜੀ, ਬਹੁਤ ਘਰਾਂ ਨੂੰ ਜੀ, ਬਹੁਤ ਘਰਾਂ ਨੂੰ ਮੇਰੇ ਕੋਲੇ ਆਉਂਦੇ ਆ, ਪ੍ਰਧਾਨ ਜੀ ਸਾਨੂੰ ਜੁਰਮਾਨਾ ਆ ਗਿਆ, 30,000 ਆ ਗਿਆ, 35,000 ਆ ਗਿਆ। ਜਦੋਂ ਪਾਰਲੀਮੈਂਟ ਦਾ, ਹਾਈ ਕੋਰਟ ਦਾ ਬਿਆਨ ਹੈ ਵੀ ਕਿਸਾਨ ਨੂੰ 2500 ਰੁਪਈਆ ਪ੍ਰਤੀ ਕਿੱਲਾ ਦਿਓ, ਉਹ ਆਪਦੀ ਲੇਬਰ ਲਾ ਕੇ ਕੁਛ ਕਰੇ, ਕਿਵੇਂ ਕਰੇ? ਜਦੋਂ ਆਪ ਹਾਈ ਕੋਰਟ ਦੇ ਹੁਕਮਾਂ ਤੇ ਨਹੀਂ ਸਰਕਾਰ ਚੱਲ ਰਹੀ ਤਾਂ ਫਿਰ ਕਿਸਾਨ ਕੀ ਕਰੇ? ਹਾਈ ਕੋਰਟ ਦਾ ਬਿਆਨ ਆ ਵੀ 2500 ਰੁਪਈਆ ਪ੍ਰਤੀ ਕਿੱਲਾ ਦਿਓ ਪਰਾਲੀ ਚੱਕਣ ਵਾਸਤੇ।
ਜੀ।
2500 ਵੀ ਬਹੁਤ ਥੋੜਾ ਹੈ, ਪਰ ਦੇਵੇ ਕੁਛ।
ਉਹ ਮਿਲਿਆ ਕਿਸੇ ਨੂੰ?
ਉਹ ਨਹੀਂ ਮਿਲਿਆ, ਨਹੀਂ ਮਿਲਿਆ ਕਿਸੇ ਨੂੰ। ਇਸ ਕਰਕੇ ਆ ਦੇਖੋ, ਬਹੁਤ ਬੁਰਾ ਹਾਲ ਹੈ, ਗਰੀਬ ਕਿਸਾਨ ਹੈ।
ਹਾਂਜੀ
ਦੇਖੋ ਜੀ, ਅਸੀਂ ਕਿਸਾਨਾਂ ਦਾ ਧੂੰਆਂ ਤਾਂ ਜੇ ਪਰਾਲੀ ਬਾਲਦੇ ਹਾਂ ਅਸੀਂ ਵੱਧ ਤੋਂ ਵੱਧ 15 ਦਿਨ ਹੋਊਗਾ।
ਜੀ।
ਸਾਡੇ ਇੱਥੇ ਨੇੜੇ ਫੈਕਟਰੀ ਲੱਗੀ ਹੋਈ ਹੈ ਪਰਾਲੀ ਵਾਲੀ, ਉਹ ਪਤਾ ਨਹੀਂ ਕੀ ਬਿਜਲੀ ਤਿਆਰ ਕਰਦੀ ਹੈ ਕਿ ਕੀ ਤਿਆਰ ਕਰਦੀ ਹੈ, ਉਹ ਸਾਰਾ ਸਾਲ ਇਸੇ ਪਰਾਲੀ ਦਾ ਧੂੰਆਂ ਬਣਾਉਂਦੀ ਹੈ ਜੀ। ਇੱਕ ਤਾਂ 15 ਦਿਨਾਂ 'ਚ ਖਤਮ ਹੋ ਜਾਣਾ ਧੂੰਆਂ ਜੀ, ਇੱਕ ਨੇ ਸਾਰਾ ਸਾਲ ਉਹੀ ਧੂੰਆਂ ਉਸੇ ਪਰਾਲੀ ਦਾ ਬਣਾਈ ਜਾਣਾ ਜੀ,
ਹਾਂ,
ਉਹੀ ਧੂੰਆਂ ਹੀ ਹੈ ਜੀ, ਉਹੀ ਧੂੰਆਂ ਹੀ ਹੈ।
ਮਚਾਉਂਦੇ ਦੋਵੇਂ ਪਰਾਲੀ ਹੈ ਬਾਪੂ, ਦੋਵੇਂ ਪਰਾਲੀ ਮਚਾਉਂਦੇ ਆ।
ਉਹ ਵੀ ਧੂੰਆਂ ਹੈ ਜੀ। ਹਾਂਜੀ ਹਾਂਜੀ, ਮੱਚਣੀ ਤਾਂ ਧੂੰਏ ਦੇ ਰੂਪ 'ਚ ਹੀ ਹੈ ਜੀ, ਅੱਗ
ਉਹ ਪਰਾਲੀ ਮਚਾਉਂਦੇ, ਉਹ ਮਚਾਉਂਦੇ ਆ ਪਰਾਲੀ ਜੀ,
ਹਾਂ
ਮੱਚਣੀ।
ਇਹੀ ਪਰਾਲੀ ਉਥਲ ਜਾ ਕੇ ਮਚਾਉਂਦੇ ਆ, ਸਾਨੂੰ ਮਚਾਉਣ ਨਹੀਂ ਦਿੰਦੇ ਗੇ।
ਹਾਂ, ਥੋੜਾ ਜਿਹਾ ਪਰਚਾ ਹੁੰਦਾ।
ਹਾਂਜੀ,
ਹਾਂਜੀ ਹਾਂਜੀ ਬਿਲਕੁਲ,
ਹੂੰ
ਪਰਚਾ ਕਿਹੜਾ ਜੀ, ਸਾਡੀਆਂ ਲਿਮਟਾਂ ਵੀ ਕੈਂਸਲ ਕਰਦੇ ਆ, ਸੁਸਾਇਟੀਆਂ ਕੈਂਸਲ ਕਰਦੇ ਆ, ਸਾਨੂੰ ਬਹੁਤ ਡਰ ਦਿੰਦੇ ਜੀ ਕਿ ਮੋਟਰਾਂ ਦੇ ਕਨੈਕਸ਼ਨ ਤੱਕ ਕੱਟਣ ਤੱਕ ਵੀ ਕਹਿੰਦੇ ਵੀ ਕੱਟੇ ਜਾਣਗੇ।
ਬਹੁਤ ਤੰਗ ਕਰਦੇ ਆ ਜੀ। ਹੁਣ ਕਿਸਾਨ ਕਿਹੜੇ ਹਿਸਾਬ 'ਚ ਇਹ ਕਾਮਯਾਬ ਹੋ? ਜਦ ਝੋਨਾ ਸੀਗਾ ਉਹਦਾ ਕਣਕ ਤੇ ਲੱਗ ਗਿਆ ਤੇ ਫਸਲ ਗਾਂਹ ਨੂੰ ਖਤਮ ਹੈ।
ਹੂੰ ਪਹਿਲਾਂ ਝੋਨੇ ਵੇਲੇ ਰੋਲਣਾ ਪਿਆ ਮੰਡੀਆਂ ਵਿੱਚ।
ਕਰਾਂ ਕੀ ਬਹੁਤ ਪੁੱਛ, ਬਹੁਤ ਬੁਰਾ ਹਾਲ ਹੋਇਆ ਜੀ।
ਹੂੰ ਹੂੰ
ਆਹ ਪਰਾਲੀ ਵਾਲੇ ਬੁਰਾ ਹਾਲ ਹੈ। ਹੁਣ ਕੁਛ ਨੀ ਨਿਕਲਦਾ ਵਿੱਚੋਂ ਕਣਕ ਦੇ, ਕਦੋਂ ਬੀਜੀ, ਕਦੋਂ ਹੋਈ, ਕਦੋਂ ਕਿਸਾਨ ਕਦੋਂ ਕਾਮਯਾਬੀ ਫੜੂਗਾ ਇਹ?
ਹੂੰ ਪਰ ਸਰਕਾਰ ਜਿਹੜੀ ਗੱਲ ਕਰਦੀ ਹੈ ਲਗਾਤਾਰ ਕਿ ਜਿਹੜੇ ਮੁੰਡੇ ਆ ਐਮਐਲਏ ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਮੈਂ ਕਿਸਾਨਾਂ ਦਾ ਮੁੰਡਾ, ਪਰ ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣਦੇ?
ਨਹੀਂ ਨਹੀਂ, ਕੋਈ ਨਹੀਂ ਸੁਣਦਾ ਜੀ। ਮੁੰਡੇ ਮੁੰਡੇ ਇਕੱਲੇ ਕਿਸਾਨਾਂ ਦੇ ਆ, ਹੋਰ ਕੁਛ ਨਹੀਂ ਉਹਨਾਂ 'ਚ।
ਹੂੰ
ਕੁਛ ਕੱਢਣ ਪਾਉਣ ਨਹੀਂ, ਇਕੱਲੇ ਨਾ ਹੀ ਕਿਸਾਨਾਂ ਦਾ ਉਹਨਾਂ ਚੱਲਦਾ, ਹੋਰ ਕੋਈ ਗੱਲਬਾਤ ਨਹੀਂ ਨਾ ਜੀ।
ਹੂੰ ਹੋਰ ਕੋਈ ਗੱਲਬਾਤ ਨਹੀਂ। ਹੁਣ ਕੋਈ ਜਿਵੇਂ ਆ ਸੁੰਡੀ ਪਈ ਹੈ, ਹੋਰ ਕਿਤੇ ਪਈ ਹੈ ਪਿੰਡ ਦੇ ਵਿੱਚ ਕਿਸੇ ਦੇ?
ਬਥੇਰੇ ਖਾਈ ਪਈ ਆ ਜੀ, ਸਾਰੀ ਸਭ ਸਭ ਕੋਲ ਰੋਂਦੇ ਆ ਜੀ।
ਬਥੇਰੇ ਥਾਂ
ਆਹ ਕਲੋਰੋ ਸਾਨੂੰ 1 ਲੀਟਰ ਕਲੋਰੋ 300 350 ਲੀਟਰ ਇੱਕ ਹੋਰ ਵਿੱਚ ਸੁੱਟਣਾ ਪੈ ਗਿਆ ਇਹਦੇ।
ਇਹ ਤਾਂ ਸਭ ਤੋਂ ਪਹਿਲਾਂ ਮੈਂ ਪਾਣੀ
ਹੋਰ ਪਈ ਹੈ।
ਹਾਂਜੀ, ਉਹ ਵਿੱਚ ਹੀ ਸੁੰਡੀ ਪੈਂਦੀ ਹੈ ਨਾ, ਉਹ ਸੁੰਡੀ ਮਰਦੀ ਹੈ ਨਾ ਆਵਾਜ਼ ਨਾ ਕਣਕ ਹੈ।
ਹੂੰ
ਪੈਸੇ ਕੋਲੋਂ ਲਾ ਲਾ ਕੇ ਫੂਕੀ ਜਾਂਦੇ ਆ।
ਹੂੰ ਕਲੋਰੋ ਵੀ ਮਤਲਬ ਅਸਰ ਨਹੀਂ ਕਰ ਰਹੀ, ਕੀ ਲੱਗਦਾ ਵੀ ਉਹ ਵੀ ਨਕਲੀ ਹੋਊ?
ਆ ਸਰ ਜੀ ਤੁਹਾਡੇ ਸਾਹਮਣੇ ਆਵੇ ਸੁੰਡੀ, ਆ ਫੜੀ ਆ ਜਿਹੜੀ ਸੁੰਡੀ, ਆ ਜੜਾਂ ਚੋਂ ਫੜੀ ਆ ਗਾਂ ਦੇ।
ਆਹ ਵੇਖ ਲਓ, ਕਲੋਰੋ ਪਾਈ ਆ
ਹੂੰ
ਹਾਂ ਹਾਂਜੀ
50% ਲੀਟਰ ਕਿੱਲੇ ਦਾ ਪਾਇਆ ਜੀ।
ਅੱਛਾ, ਇਹ ਕਲੋਰੋ ਪਾਉਣ ਤੋਂ ਬਾਅਦ ਫੜੀ ਹੈ।
ਹਾਂਜੀ, ਆ ਹੁਣ ਤੁਹਾਡੇ
ਹਾਂਜੀ,
ਹਾਂਜੀ, ਮਰਦੀ ਨਹੀਂ ਜੀ
ਸਾਹਮਣੇ ਫੜ, ਹੋਰ ਫੜ ਦਿੰਦੇ ਜੀ।
ਹਾਂ, ਇਹ
ਹਾਂ, ਹੋਰ ਫੜ ਦਿੰਦੇ ਇੱਕ ਮਿੰਟ।
ਆ ਤੁਹਾਡੇ ਸਾਹਮਣੇ ਫੜੀ ਆ ਸੁੰਡੀ ਜੀ, ਇਹ ਦੇਖੋ ਆ ਸੁੰਡੀ ਖਾ ਰਹੀ ਆ।
ਵਧੀਆ ਤੁਰੀ ਫਿਰ, ਇਹ ਤੁਰੀ ਫਿਰਦੀ ਹੈ।
ਹਾਂਜੀ,
ਹਾਂ, ਤੁਰੀ ਫਿਰਦੀ। ਹਾਂਜੀ, ਕੀ ਕਰੀਏ ਦੱਸ ਕਿਸਾਨ?
ਹੂੰ
ਕਣਕ ਦੇ ਜੜ੍ਹਾਂ ਹੀ ਖਾਂਦੀ ਕਣਕ ਦੀਆਂ ਜੀ ਇਹ,
ਹਾਂਜੀ ਹਾਂ,
ਆ ਜਦੋਂ ਕਣਕ ਨੂੰ ਪਾਣੀ ਲੱਗ ਗਿਆ ਇਸ ਨੂੰ, ਇਹਨੇ ਵੀ ਐ ਹੋਣਾ ਸ਼ੁਰੂ ਹੋ ਜਾਣਾ ਜੀ।
ਉਹਦੇ ਆਈਂ ਬਹਿ ਜਾਣੀ ਹੈ।
ਅੱਛਾ, ਪਾਣੀ
ਹਾਂਜੀ,
ਆਹ ਕਣਕ।
ਲੱਗਣ ਤੋਂ ਬਾਅਦ ਸ਼ੁਰੂ ਹੋ ਜਾਂਦਾ ਕੰਮ।
ਪਾਣੀ ਲੱਗਣ ਤੋਂ ਬਾਅਦ ਐਂ ਸ਼ੁਰੂ ਹੋ ਜਾਣਾ ਜੀ।
ਹੂੰ ਇਹਦਾ ਕਾਰਨ ਕੀ ਮੰਨਦੇ ਹੋ ਜੀ? ਮਤਲਬ ਜਿਹੜਾ ਇਹ ਮੁੱਖ ਕਾਰਨ ਕੀ ਹੈ, ਕਿ ਸਿਰਫ ਅੱਗ ਨਾ ਲਾਉਣ ਕਰਕੇ ਮੰਨਦੇ ਹੋ ਕਾਰਨ?
ਹਾਂਜੀ ਹਾਂਜੀ, ਮੁੱਖ ਕਾਰਨ ਇਹੀ ਹੈ ਜੀ,
ਹਾਂਜੀ, ਨਾ ਲਾਉਣ ਕਾਰਨ ਹੀ ਆ।
ਹਾਂ,
ਅੱਗ ਨਾ ਮਤਲਬ ਜੇ ਅੱਗ ਲਾਈ ਹੁੰਦੀ ਨਹੀਂ ਪੈਂਦੀ ਸੀ।
ਇਹ ਰਹਿੰਦ
ਜਿਨ੍ਹਾਂ ਨੇ ਅੱਗ ਲਾਈ ਉਹਨਾਂ ਸਹੀ ਹੈ, ਠੀਕ ਹੈ।
ਉਹਨਾਂ ਦੇ ਵਧੀਆ ਖੜੀਆਂ, ਉਹ ਵਧੀਆ ਖੜੀਆਂ, ਜਿਨ੍ਹਾਂ ਨੇ ਅੱਗ ਲਾਈ ਹੈ ਉਹ ਵਧੀਆ ਖੜੀਆਂ।
ਹੁਣ ਕੀ ਲੱਗਦਾ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਮੁਆਵਜ਼ਾ ਦੇਵੇ, ਜਿਵੇਂ ਪਰਚੇ ਪਾਉਂਦੀ ਹੈ ਤੇ ਜੁਰਮਾਨੇ ਕਰਦੀ ਹੈ?
ਹਾਂ, ਮੁਆਵਜ਼ਾ ਦੇਣਾ ਚਾਹੀਦਾ ਜੀ, ਪਰਚੇ ਪਾਉਂਦੇ
ਹਾਂ, ਜਾਂ ਦੇਵੇ ਮੁਆਵਜ਼ਾ, ਜਦੋਂ ਇਹ
ਹਾਂ,
ਦੇਵਣ ਮੁਆਵਜ਼ਾ।
ਗਰੀਬ ਕਿਸਾਨ ਨੇ ਅੱਗ ਨਹੀਂ ਲਾਈ ਡਰਦੇ ਨੇ, ਤੈਨੂੰ ਮੁਆਵਜ਼ਾ ਦੇਵੇ।
ਹੂੰ
ਦੱਸੋ ਹੁਣ ਕੀ ਬੀਜੂਗਾ, ਇਹਦੇ 'ਚ ਕੀ ਕਰੂਗਾ ਜਿਹੜਾ।
ਹੂੰ ਇਹਦਾ ਸਰਕਾਰ ਦੇ ਨਾਲ ਖੜਾ ਫਿਰ ਵੀ ਬੰਦਾ ਵੀ ਹਾਂ ਸਰਕਾਰ ਕਹਿੰਦੀ ਹੈ।
ਹਾਂ ਹਾਂ, ਸਰਕਾਰ ਦੇ ਨਾਲ ਖੜਾ, ਸਰਕਾਰ ਦੇ ਕਹਿਣੇ ਤੇ ਇਹਨੇ ਅੱਗ ਨਹੀਂ ਲਾਈ।
ਹੂੰ
ਗਰੀਬ ਆਦਮੀ, ਇਹਦੀ ਸਾਰੀ ਫਸਲ ਤਬਾਹ ਹੋ ਗਈ। ਆਹ ਦਿਖਾਇਓ ਇੱਧਰ ਮਾੜਾ ਜਿਹਾ ਜੀ, ਆਹ ਦਿਖਾਓ ਫਸਲ ਸਾਰੀ।
ਜੀ, ਦਾ ਤਸਵੀਰਾਂ ਦੇਖ ਰਹੇ ਹੋ ਕਿ ਜਿਹੜੀ ਪਰਾਲੀ ਨਜ਼ਰ ਆ ਰਹੀ ਆ, ਪਰ ਜਿਹੜੀ ਕਣਕ ਬੀਜੀ ਸੀਗੀ ਉਹ ਇੱਥੇ ਹੈ ਨਹੀਂ।
ਹਾਂ,
ਉਹਦਾ ਕਾਰਨ ਹੈ ਕਿ ਕਣਕ ਜਿਹੜੀ ਸੁੰਡੀ ਸਾਰੀ ਖਾ ਗਈ ਹੈ। ਤਾਂ ਲਗਾਤਾਰ ਕਿਸਾਨ ਆ ਜਿਹੜੇ ਸੁੰਡੀਆਂ ਫੜ ਫੜ ਦਿਖਾ ਰਹੇ ਆ, ਇੰਨੀ ਜ਼ਿਆਦਾ ਸੁੰਡੀ ਆ। ਇਹ ਕਲੋਰੋ ਪਾਉਣ ਤੋਂ ਬਾਅਦ ਦੀ ਤਸਵੀਰ ਆ, ਕਿਉਂਕਿ ਜਿਹੜੀ ਜਿੰਨੀ ਸਪਰੇਅ ਸੀ ਉਹਦਾ ਖਰਚਾ ਸਰਕਾਰ ਕਿਸਾਨਾਂ ਨੂੰ ਪੈ ਰਿਹਾ, ਪਰ ਉਸ ਤੋਂ ਬਾਵਜੂਦ ਜਿਹੜੀ ਸੁੰਡੀ ਨਹੀਂ ਮਰ ਰਹੀ। ਤਾਂ ਤਸਵੀਰਾਂ ਨੇ ਇਹ ਡੋੜ ਪਿੰਡ ਦੇ ਨੇੜੇ ਕਿਸਾਨ ਨੇ। ਤੁਹਾਡਾ ਨਾਮ ਕੀ ਹੈ ਜੀ?
ਕੌਰ ਸਿੰਘ ਹੈ ਜੀ।
ਕੌਰ ਸਿੰਘ ਆ। ਇਹ ਜ਼ਮੀਨ ਕਿਹਨਾਂ ਦੀ ਹੈ?
ਹਾਂਜੀ, ਮੇਰੀ ਹੈ ਜੀ, ਕੌਰ ਸਿੰਘ ਪੁੱਤਰ ਨਛੱਤਰ ਸਿੰਘ ਜੀ।
ਠੀਕ ਹੈ ਜੀ।
ਹਾਂ, ਇਹ ਸਵਾ ਕਿੱਲਾ ਜੀ, 1.75 ਕਿੱਲੇ ਉਹ ਹੈ, 1.5 ਕਿੱਲਾ ਹੋਰ ਪਾਸੇ ਆ ਸਾਡਾ ਜੀ, 4.5 4.75 ਕਿੱਲੇ ਕਣਕ ਮਤਲਬ ਫਸਲ ਹੈ ਜੀ।
ਕਿੰਨੇ ਕਿੱਲੇ ਨੇ ਇਹ? ਠੀਕ ਹੈ। ਅੱਛਾ, ਇਹ ਅੱਡੋ ਅੱਡ ਥਾਂ ਤੇ ਬੀਜੀ ਹੈ ਕਣਕ ਤੁਸੀਂ, ਤੇ ਤਿੰਨੇ ਥਾਵਾਂ ਤੇ ਸੁੰਡੀ ਪੈ ਗਈ?
ਹਾਂਜੀ ਹਾਂਜੀ ਹਾਂਜੀ, ਸਾਰੇ ਥਾਵਾਂ ਤੇ ਹੈ ਜੀ।
ਸਾਰੇ ਥਾਵਾਂ ਤੇ ਪੈ ਗਈ।
ਹਾਂਜੀ ਹਾਂਜੀ।
ਤੁਸੀਂ ਤਿੰਨੇ ਥਾਂ ਤੇ ਅੱਗ ਨਹੀਂ ਲਾਈ?
ਇਹਨੇ ਸਰਕਾਰ ਨੇ ਹੁਕਮ ਮੰਨਿਆ ਜੀ, ਸਰਕਾਰ ਦਾ ਨੇ,
ਨਾ ਜੀ, ਕਿਤੇ ਨਹੀਂ ਲਾਈ ਅਸੀਂ, ਕਿਤੇ ਅੱਗ ਨਹੀਂ ਲਾਈ ਜੀ।
ਹੂੰ
ਇਸ ਬੰਦੇ ਨੇ ਹੁਕਮ ਮੰਨ ਕੇ ਅੱਗ ਨਹੀਂ ਲਾਈ, ਸੁਪਰ ਸੀਡਰ ਨਾਲ ਬੀਜੀ ਆ, ਉਹ ਵੀ ਕਿਰਾਏ ਤੇ ਬੀਜੀ ਆ, ਬਹੁਤ ਪੈਸੇ ਉਹਨਾਂ ਨੂੰ ਕਿਰਾਏ ਵਾਲਿਆਂ ਨੂੰ ਦੇ ਕੇ, ਕਿਉਂ ਗਰੀਬ ਆਦਮੀ ਹੋਣ ਕਰਕੇ ਐਡੇ ਭਾਰ ਹੈ, ਮਹਿੰਗਾ ਸੰਦ ਨਹੀਂ ਲੈ ਸਕਦਾ, ਇਸ ਕਰਕੇ ਕਿਰਾਏ ਤੇ ਇਹਨਾਂ ਨੇ ਸਾਰੀ ਉਹ ਬਿਜਾਈ ਹੈ ਤੇ ਪੰਜੇ ਦੇ ਪੰਜੇ ਕਿੱਲੇ ਸਾਰੇ ਫੇਲ ਆ ਜੀ।
ਜੀ। ਹੂੰ ਕਿੰਨਾ ਖਰਚਾ ਆ ਗਿਆ ਜੀ 5 ਕਿੱਲਿਆਂ ਵਿੱਚ ਤੁਹਾਡਾ?
ਸਾਡਾ ਜੀ ਪਹਿਲਾਂ ਤਾਂ DAP ਬਹੁਤ ਮੁਸ਼ਕਲ ਨਾਲ ਮਿਲੀ ਹੈ, ਉਹਦਾ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਕਿੰਨੀ ਭਕਾਈ ਹੋਈ ਹੈ।
ਹਾਂ ਜੀ।
ਘੱਟ ਤੋਂ ਘੱਟ 1350 ਦੀ ਬੋਰੀ ਸੀਗੀ, 50 ਕਿੱਲੋ ਤਾਂ ਉਹ ਪਈ, 50 ਕਿੱਲੋ ਕਣਕ ਪਾਈ ਜੀ, ਘੱਟੋ ਘੱਟ 2000 ਰੁਪਇਆ ਮੈਨੂੰ ਤਾਂ ਬਿਜਾਈ ਵਾਲਾ ਟਰੈਕਟਰ ਵਾਲਾ ਲਊਗਾ ਜੀ।
ਹੂੰ ਜੀ। ਹੂੰ
ਅਤੇ ਉਹ ਤੋਂ ਬਾਅਦ ਕਲੋਰੋ ਪੈ ਗਈ ਹੈ ਜੀ, ਘੱਟੋ ਘੱਟ 6-7 ਹਜ਼ਾਰ ਰੁਪਏ ਤੋਂ ਪਹਿਲਾਂ ਕਿੱਲਾ ਖਰਚਾ ਪੈ ਗਿਆ ਜੀ।
ਹੂੰ
7000 ਰੁਪਏ ਕਿੱਲਾ ਖਾ ਗਿਆ ਜੀ,
ਖਰਚਾ ਪੈ ਗਿਆ।
ਹਾਂਜੀ, ਇਹ ਤੋਂ ਪਹਿਲਾਂ ਪੈ ਗਿਆ ਜੀ,
ਖਰਚਾ ਹੋ ਗਿਆ ਜੀ।
ਹੂੰ
ਜਿਹੜਾ ਜਾਣੀ ਕਿ ਮਿੱਟੀ ਬਣ ਗਿਆ, ਤਬਾਹ ਹੋ ਗਿਆ ਜੀ।
ਹਜੇ ਜਿਹੜਾ ਦੁਬਾਰੇ ਹੋਊਗਾ ਵੱਖਰਾ ਜੀ, ਹਜੇ ਜਿਹੜਾ ਦੁਬਾਰੇ ਆਪਦਾ ਉਪਾਅ ਕਰੂਗਾ, ਕੁਛ ਨਾ ਕੁਛ ਬੀਜੂਗਾ, ਕੁਛ ਨਾ ਕਰੂਗਾ।
ਦੁਬਾਰੇ ਪਤਾ ਜੀ ਉਮੀਦ ਹੈਗੀ, ਕਿਉਂਕਿ ਹੁਣ 20 ਦਿਨ ਤਾਂ ਲੱਗ ਜਾਣੇ ਲਗਭਗ, ਉਸ ਤੋਂ ਬਾਅਦ
ਮੁਸ਼ਕਲ ਹੈ, ਨਹੀਂ ਹੁੰਦਾ ਜੀ, ਨਹੀਂ ਹੁੰਦਾ, ਨਹੀਂ ਗਈ ਜੀ ਖੇਤੀ,
ਖੇਤੀ ਤਾਂ ਗਈ।
ਕਣਕ ਵਾਲੀ ਤਾਂ ਮੁਸ਼ਕਲ ਆਈ ਹੈ,
ਕਣਕ ਦੀ ਖੇਤੀ ਗਈ।
ਗਈ ਕਣਕ ਦੀ।
ਐਂ ਥੋੜ੍ਹੋ ਹੈ ਜੀ ਅੱਜ ਬੀਜਦੇ ਤੇ ਕੱਲ੍ਹ ਨੂੰ ਛਿੱਟਾ ਲੱਗਿਆ ਨਾ,
ਹਾਂ,
ਇਹਨੇ ਸਮਾਂ ਲੈਣਾ ਜੀ।
ਇਹ ਤਾਂ ਟਾਈਮ ਨਾਲ ਹੀ ਬੀਜੀ ਜਾਣੀ ਹੈ ਜੀ।
ਹੂੰ
ਜੇ ਇੱਧਰੋਂ ਮਹੀਨਾ ਲੇਟ ਹੋ ਗਈ ਤਾਂ ਵੇਖ ਲਓ ਤੁਸੀਂ ਉਹ ਕੀ ਝਾੜ ਦੇਊਗੀ।
ਹਾਂਜੀ ਹਾਂ,
ਹੂੰ
ਹਾਂਜੀ ਹਾਂਜੀ, ਇਸ ਕਰਕੇ ਗਰੀਬ
ਇਹ ਫਿਰ ਜਿਹੜੇ ਜਿਹੜੇ ਮੰਤਰੀ ਬੈਠੇ, ਉਸ ਤੋਂ ਅੱਗੇ ਅਫਸਰ ਬੈਠੇ ਆ ਵੱਡੇ ਵੱਡੇ, ਜਿਹੜੇ ਦਾਅਵੇ ਕਰਦੇ ਆ ਕਿ ਐਂ ਬੀਜੋ ਐਂ ਨਾ ਕਰੋ, ਫਿਰ ਕੀ ਸੋਚ ਕੇ ਕਹਿੰਦੇ ਆ ਜੀ?
ਉਹਨਾਂ ਦੇ ਤਾਂ ਆਖੇ ਲੱਗਿਆ ਜੀ, ਉਹਨਾਂ ਦੇ ਗਰੀਬ ਆਖੇ ਲੱਗਿਆ, ਸੁਪਰ ਸੀਡਰ ਨਾ ਬੀਜੋ, ਅੱਗ ਨਾ ਲਾਓ, ਉਹਨਾਂ ਦੇ ਆਖੇ ਲੱਗ ਕੇ ਆਹ ਰਿਜ਼ਲਟ ਨਿਕਲਿਆ ਜੀ ਸਾਡਾ।
ਹੂੰ
ਉਹ ਦਫ਼ਤਰ 'ਚ ਬੈਠੇ ਸੋਚੀ ਜਾਂਦੇ ਜੀ, ਦਫ਼ਤਰ 'ਚ ਬੈਠੇ ਸੋਚਦੇ, ਜੇ ਤਾਂ ਖੇਤਾਂ 'ਚ ਆਉਣ ਫੇਰ ਹੀ ਉਹਨਾਂ ਨੂੰ ਪਤਾ ਲੱਗੇ।
ਹਾਂ,
ਜੇ ਵਾਹੀ ਕਰਦੇ ਹੋਣ ਜਾਂ ਵਾਹੀ ਵਾਲਿਆਂ ਦੇ ਨਾਲ ਜਾਣ, ਜੇ ਉਹ ਵਾਹੀ ਬਾਨਾਂ ਦੇ ਪੁੱਤ ਧੀ ਆ, ਉਹ ਖੇਤ ਜਾਣ, ਗੇੜਾ ਫੇੜਾ ਮਾਰਨ, ਉਹਨਾਂ ਨੂੰ ਪਤਾ ਲੱਗੇ ਵੀ ਪੈਲੀ ਕਿਵੇਂ ਹੁੰਦੀ ਹੈ ਤੇ ਕਿਵੇਂ ਨਾ। ਹੁਣ ਉਹ ਤਾਂ ਉੱਥੇ ਦਫ਼ਤਰ 'ਚ ਬੈਠੇ ਖੇਤ ਦੇ ਅੱਗ ਨਾ ਲਾਓ ਅੱਗ
ਮੁੱਖ ਮੰਤਰੀ ਦਾਅਵਾ ਕਰਦੇ ਆ, ਮੈਂ ਸਾਰਾ ਕੁਝ ਕਰਦਾ ਰਿਹਾ ਕਹਿੰਦੇ ਖੇਤਾਂ ਵਿੱਚ ਜਾ ਕੇ।
ਖੇਤ, ਤੇ ਫਿਰ ਉਹਨੂੰ ਪਤਾ ਕੀ ਹੈ ਖੇਤਾਂ ਬਾਰੇ?
ਕੁਛ ਵੀ ਨਹੀਂ ਕਰਿਆ ਇਹਨੇ ਤਾਂ,
ਜੇ ਕਰਦਾ ਰਿਹਾ ਤਾਂ ਉਹਨੂੰ ਪਤਾ ਹੋਣਾ ਚਾਹੀਦਾ।
ਹਾਂ
ਜਿਹੜਾ ਕੁਛ ਇਹਦੇ ਰਾਜ 'ਚ ਹੋਇਆ 70 ਸਾਲ 'ਚ ਨਹੀਂ ਹੋਇਆ, ਜਿਹੜਾ ਇਹਦੇ ਕੁਛ ਰਾਜ 'ਚ ਹੋਇਆ ਨਾ, ਕਿਸਾਨ ਦੁਖੀ ਹੋਇਆ, ਮੰਡੀਆਂ 'ਚ ਰੁਲੇ ਆ ਬਹੁਤ, ਕਿਸੇ ਨੂੰ ਸੈਲਰ ਲਾਟ ਨਹੀਂ ਹੋਏ, ਕਿਸੇ ਨੂੰ ਬਾਰਦਾਨਾ ਨਹੀਂ ਮਿਲਿਆ।
ਹਾਂ
ਜਿਹੜਾ ਇਹਦੇ ਰਾਜ ਦੇ ਵਿੱਚ ਹੋਇਆ 70 ਸਾਲ, ਅੱਜ ਤੋਂ ਪਹਿਲਾਂ ਨਹੀਂ ਹੋਇਆ ਕਿਸੇ।
ਉਹ ਕਦੇ ਨਹੀਂ ਹੋਇਆ।
ਨਹੀਂ ਹੋਇਆ ਜੀ।
ਇਹ ਤਾਂ ਕਹਿੰਦੇ ਬਦਲਾਅ ਸੀਗਾ ਇਹ।
ਹਾਂ, ਬਦਲਾਅ ਨੇ ਬਸ ਚੱਕ ਤੇ ਜੀ, ਬਦਲਾਅ ਨਹੀਂ ਚੱਕੇ ਗਏ ਜੀ।
ਬਦਲਾ ਬਦਲਾ 'ਚ ਹੀ ਲੁੱਟੇ ਗਏ ਸੀ। ਬਦਲਾ ਲਿਆਓ, ਬਦਲਾ ਲਿਆਓ, ਬਦਲਾ ਲਿਆਓ, ਖਣੀ ਮਤਲਬ ਕੀ ਕੁਛ ਕਰੂਗਾ, ਕੀਤਾ ਕਿਰਾਏ ਨੇ ਕੁਛ ਨਹੀਂ, ਬਸ ਗੱਲਾਂ 'ਚ ਹੀ ਮੁੱਛ ਲਿਆ ਨੇ।
ਆ ਗਨਾਰਾ ਪਿੰਡ ਆ ਜੀ, ਉੱਥੇ ਬੋਲੀ ਨਹੀਂ ਲੱਗ ਰਹੀ ਸੀ ਸਿਰਫ ਅੱਜ ਤੋਂ 20-25 ਦਿਨ ਪਹਿਲਾਂ।
ਜੀ
ਇੰਸਪੈਕਟਰ ਨੂੰ 6-7 ਘੰਟੇ ਅਸੀਂ ਅੰਦਰ ਵਾੜਿਆ, ਫਿਰ ਉਹਨੇ ਬੋਲੀ ਲਾਈ, ਫਿਰ ਬਾਰਦਾਨਾ ਆਇਆ, ਫਿਰ ਉਹ ਸੈਲਰ ਅਲਾਟ ਕੀਤਾ ਉਸਨੂੰ, ਫਿਰ ਉਹ ਵਿਕਣ ਲੱਗਿਆ ਝੋਨਾ।
ਬਿਲਕੁਲ। ਹੁਣ ਉਹ ਮੁਸ਼ਕਲਾਂ ਸਹੀ ਹੋਈਆਂ ਤਾਂ ਹੁਣ ਆਹ ਹੋ ਗਈਆਂ ਨਵੀਆਂ।
ਹਾਂਜੀ, ਉਹ ਹੁਣ ਆ ਹੋ ਗਈਆਂ ਜੀ, ਦੱਸੋ ਕੀ ਕਰੇ ਕਿਸਾਨ ਜੀ।
ਬਿਲਕੁਲ। ਕਿਸਾਨ ਜਿਵੇਂ ਹੁਣ ਜਿਵੇਂ ਤੁਸੀਂ ਇਸ ਤੋਂ ਬਾਅਦ ਟਰੈਕਟਰ ਚਲਾਓਗੇ, ਇਹ ਜਿਹੜੀ ਜ਼ਮੀਨ ਤੁਸੀਂ ਪੁੱਤਾਂ ਵਾਂਗੂ ਪਾਲੀ ਸੀ, ਆਸ ਸੀਗੀ ਇਹਦੇ ਤੋਂ, ਦਿਲ ਕਰੂਗਾ ਇਹਨੂੰ ਵਾਹੁਣ ਨੂੰ?
ਹਾਂਜੀ,
ਨਹੀਂ ਜੀ, ਬਹੁਤ ਔਖਾ ਕਰੂਗਾ, ਬਹੁਤ ਔਖਾ ਕਰੂਗਾ। ਕਿਹਦਾ ਜੀ ਕਰਦਾ ਬੀਜੀ ਹੋਈ ਫਸਲ ਵਾਹੁਣ ਨੂੰ?
7000 ਰੁਪਇਆ ਖਰਚਾ ਕਰਕੇ ਕਿੱਥੋਂ ਵਾਹੂਗਾ ਜੀ?
ਬਿਲਕੁਲ। ਕਿ ਤਾਂ ਖੁਸ਼ੀ ਨਾਲ ਬੰਦਾ ਕਣਕ ਵੱਢਦਾ ਕਿ ਕਣਕ ਹੋਈ ਹੈ ਹੁਣ, ਪਰ ਉਸ ਤੋਂ ਪਹਿਲਾਂ ਹੀ ਵਾਹੁਣੀ ਪੈ ਜਾਣੀ ਜਿਹੜੀ ਨਸ਼ਟ ਕਰਨੀ।
ਹਾਂਜੀ ਹਾਂਜੀ। ਨਾ ਜੀ ਨਾ ਨਾ, ਬਹੁਤ ਔਖਾ ਜੀ, ਦਿਲ ਤੇ ਪੱਥਰ ਧਰਨਾ ਪਊਗਾ।
ਉਸ ਤੋਂ ਬਾਅਦ ਵੀ ਉਮੀਦ ਹੈ ਨਹੀਂ, ਇਹ ਵੀ ਹੈ।
ਹਾਂ, ਉਮੀਦ ਹੋਵੇ ਫੇਰ ਵੀ ਹੈ।
ਉਮੀਦ ਹੈ ਨਹੀਂ ਕਿ ਟਾਈਮ ਲੰਘ ਗਿਆ ਜੀ।
ਮੌਸਮ ਖਰਾਬ ਹੋ ਰਿਹਾ ਜੀ, ਜੇ ਵਾਹਣ ਹੋਰ ਗਿੱਲਾ ਹੋ ਗਿਆ ਤਾਂ ਮੁੜ ਕੇ ਬੀਜਣ ਦਾ ਟਾਈਮ ਤਾਂ ਰਹਿਣਾ ਹੀ ਨਹੀਂ।
ਜੀ। ਜਿਵੇਂ ਹਾਂਜੀ
ਬੀਜਣ ਦਾ ਟਾਈਮ ਤਾਂ ਹੋਣੀ ਹੈ ਨਹੀਂਗਾ ਜੀ। ਉਹ ਤਕਰੀਬਨ 1 ਜਨਵਰੀ ਤੱਕ ਕਣਕ ਬੀਜੀ ਜਾਊਗੀ, ਜਿਹੜਾ ਅੱਜ ਵਾਹਣ ਵਾਤਾ ਹੋਊਗਾ ਜੀ।
ਜੀ। ਤਾਂ ਉਹ ਤਾਂ ਦਿਨ ਥੋੜੇ ਰਹਿ ਗਏ ਹੁਣ।
ਵੀ ਬਾਕੀ ਡੀਏਪੀ ਨਹੀਂ ਮਿਲਦੀ ਜੀ। ਵੀ ਹੁਣ ਕਿਹੜਾ ਅਸੀਂ ਜਾ ਕੇ ਡੀਏਪੀ ਚ ਦਵਾ ਦਵਾ ਚੱਕ ਲਿਆਵਾਂਗੇ ਜਾ ਕੇ, ਵੀ 10 ਦਿਨਾਂ ਨੂੰ ਬੀਜ ਦਿਆਂਗੇ।
ਬਿਲਕੁਲ।
ਬਾਕੀ ਮੌਸਮ ਤੇ ਡਿਪੈਂਡ ਆ ਕਿ ਕਰਾਂਗੇ ਕੀ ਅਸੀਂ। ਹਾਂਜੀ।
ਬਿਲਕੁਲ। ਤਾਂ ਇਹ ਤਸਵੀਰ ਹੈ ਡੋਡ ਪਿੰਡ ਦੀ, ਜਿੱਥੋਂ ਦੇ ਕਿਸਾਨਾਂ ਨੇ ਕਣਕ ਬੀਜੀ ਹੈ। ਪਰਾਲੀ ਦਿਖਾ ਦਿੰਦੇ ਹਾਂ ਤਸਵੀਰ ਇੱਕ ਵਾਰ ਫੇਰ ਕਿ ਹਾਲੇ ਤੱਕ ਪਰਾਲੀ ਉਸੇ ਤਰ੍ਹਾਂ ਖੇਤਾਂ ਦੇ ਵਿੱਚ ਮੌਜੂਦ ਹੈ, ਪਰ ਜਿਹੜੀ ਕਣਕ ਬੀਜੀ ਸੀ ਉਹਦਾ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ ਦਿਖ ਰਿਹਾ, ਕਿਉਂਕਿ ਉਹ ਸਾਰੀ ਕਣਕ ਨੂੰ ਸੁੰਡੀ ਖਾ ਗਈ ਹੈ। ਤਾਂ ਹੁਣ ਕਿਸਾਨਾਂ ਦਾ ਇਹ ਸਵਾਲ ਹੈ ਕਿ ਜਿਹੜੀ ਸਰਕਾਰ ਸਾਨੂੰ ਕਹਿੰਦੀ ਸੀਗੀ ਕਿ ਅੱਗ ਨਾ ਲਾਓ, ਅੱਗ ਲਾਏ ਤੋਂ ਬਿਨਾਂ ਸੁਪਰ ਸੀਡਰ ਨਾਲ ਕਣਕ ਬੀਜੋ, ਤਾਂ ਅਸੀਂ ਉਹਨਾਂ ਦੀ ਮੰਨੀ ਹੈ, ਪਰ ਹੁਣ ਕੀ ਸਾਨੂੰ ਉਹ ਮੁਆਵਜ਼ਾ ਦੇਣਗੇ ਜਿਹੜਾ ਨੁਕਸਾਨ ਹੋਇਆ? ਲਗਭਗ 6 ਤੋਂ 7 ਹਜ਼ਾਰ ਰੁਪਈਆ ਇੱਕ ਕਿੱਲੇ ਦਾ ਉਹਨਾਂ ਦਾ ਨੁਕਸਾਨ ਹੈ। ਤਾਂ ਸਰਕਾਰ ਨੂੰ ਸੋਚਣਾ ਚਾਹੀਦਾ। ਲਗਭਗ ਇਹ ਇੱਕ ਪਿੰਡ ਨਹੀਂ, ਇਹ ਲਗਭਗ ਹਰ ਉਹ ਪਿੰਡ ਦੀ ਕਹਾਣੀ ਹੈ ਜਿੱਥੇ ਵੀ ਉਹਨਾਂ ਨੇ ਬਿਨਾਂ ਅੱਗ ਲਾਏ ਕਣਕ ਬੀਜੀ। ਅਸੀਂ ਇਸ ਤੋਂ ਪਹਿਲਾਂ ਵੀ ਕਈ ਥਾਵਾਂ 'ਤੇ ਦਿਖਾਈ ਹੈ। ਤਾਂ ਉਮੀਦ ਕਰਦੇ ਹਾਂ ਸਰਕਾਰ ਇਸ ਵੱਲ ਧਿਆਨ ਦੇ ਕੇ ਕਿਸਾਨਾਂ ਦਾ ਸਾਥ ਦੇਊਗੀ, ਤਾਂ ਜੋ ਕਿਸਾਨ ਹੈ ਆਪਣਾ ਜੀਵਨ ਚੰਗਾ ਜਿਉਂ ਸਕਣ। ਜੇਕਰ ਫਸਲ ਹੋਊਗੀ ਤਾਂ ਹੀ ਕਿਸਾਨ ਹੈ, ਜੇਕਰ ਕਿਸਾਨਾਂ ਦੀ ਫਸਲ ਹੋਊਗੀ ਤਾਂ ਹੀ ਜਿਹੜਾ ਵਪਾਰ ਚੱਲੂਗਾ ਪੂਰੇ ਪੰਜਾਬ ਦੇ ਵਿੱਚ। ਉਮੀਦ ਕਰਦੇ ਸਰਕਾਰ ਇਸ ਵੱਲ ਧਿਆਨ ਦੇਊਗੀ। ਦੇਖਦੇ ਰਹੋ ਲੋਕਸ ਟੀਵੀ। ਧੰਨਵਾਦ।